ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਇੱਥੇ ਬਸ ਹੋ ਗਿਆ ਸੀ ਸਵੇਰ ਦਾ ਟਾਈਮ ਤੇ ਬਸ ਜੀ ਮੈਂ ਲੱਗ ਗਈ ਸੀ ਗਰਮ ਪਾਣੀ ਧਰਨ। ਤੇ ਅੱਜ ਥੋੜ੍ਹਾ ਜਿਹਾ ਅਸੀਂ ਲੇਟ ਹੀ ਉੱਠੇ ਸੀ ਕਿਉਂਕਿ ਅੱਜ ਰਿਸ਼ੂ ਨੂੰ ਹੈਗੀ ਸੀ ਛੁੱਟੀ ਸਕੂਲੋਂ। ਤੇ ਸਕੂਲੋਂ ਰਿਸ਼ੂ ਨੂੰ ਛੁੱਟੀ ਕਿਸ ਕਾਰਨ ਤੋਂ ਸੀ? ਇਸ ਕਾਰਨ ਤੋਂ ਸੀ ਕਿਉਂਕਿ ਰਿਸ਼ੂ ਦੇ 1 ਕਲਾਸ ਤੋਂ ਲੈ ਕੇ ਤੇ 5 ਕਲਾਸ ਤੱਕ ਜਾਣਾ ਸੀ ਟ੍ਰਿਪ। ਤੇ ਫਿਰ ਉਹਨਾਂ ਨੇ ਕਿਹਾ ਵੀ ਜਿਹੜੀਆਂ ਬੱਸਾਂ ਵੀ ਵੈਨਾਂ ਜਾਂਦੀਆਂ ਹੈ ਨਾ, ਉਹ ਬੱਚੇ ਨਹੀਂ ਆਉਣਗੇ, ਜਿਹੜੇ ਲੋਕਲ ਆ ਸਕੂਲ 'ਚ ਆਉਂਦੇ ਪੈਦਲ ਜਾਂ ਸਾਈਕਲ ਵਗੈਰਾ 'ਤੇ ਉਹੀ ਆਉਣ, ਵੀ ਜਿਹੜੀਆਂ ਵੈਨਾਂ 'ਤੇ ਆਉਂਦੇ ਆ ਉਹ ਫਿਰ ਵੈਨਾਂ ਆਉਣਗੀਆਂ ਨਹੀਂ ਪਿੰਡ, ਇਸ ਕਰਕੇ ਫਿਰ ਉਹ ਵੈਨਾਂ ਜਾਣਗੀਆਂ ਟ੍ਰਿਪ 'ਤੇ, ਅਤੇ ਤਾਂ ਛੁੱਟੀ ਸੀ। ਅਤੇ ਇਸ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਲੇਟ ਹੀ ਉੱਠੀ ਸੀ। ਅਤੇ ਬਸ ਜੀ ਫਿਰ ਮੈਂ ਪਾਣੀ ਧਰ ਕੇ ਅਤੇ ਗਰਮ, ਉਹ ਤੋਂ ਬਾਅਦ ਫਿਰ ਮੈਂ ਪਾਇਆ ਮਸ਼ੀਨ ਦੇ ਵਿੱਚ ਪਾਣੀ। ਮੋਟਰ ਚੱਲੀ ਜਾਂਦੀ ਸੀ, ਮੈਂ ਕਿਹਾ ਚੱਲ ਮਸ਼ੀਨ ਵੀ ਲਾਉਣੀ ਆ, ਮੈਂ ਫਟਾਫਟ ਪਾਣੀ ਪਾ ਦਾਂ। ਪਾਣੀ ਪਾ ਕੇ ਫਿਰ ਮੈਂ ਪੀਣ ਵਾਲਾ ਪਾਣੀ ਭਰਿਆ ਅਤੇ ਬਸ ਉਹ ਤੋਂ ਬਾਅਦ ਫਿਰ ਮੈਂ ਚਾਹ ਪਾਣੀ ਬਣਾ ਕੇ ਪੀ ਕੇ ਅਤੇ ਉਹ ਤੋਂ ਬਾਅਦ 10 ਕੁ ਮਿੰਟ ਬਸ ਰੈਸਟ ਜਿਹੀ ਕਰਕੇ ਚਾਹ ਪੀ ਕੇ, ਕਿਉਂਕਿ ਚਾਹ ਪੀਣ ਸਾਰ ਨਹਾਈਦਾ ਨਹੀਂ। ਫਿਰ ਮੈਂ ਨਹਾਉਣ ਚਲੀ ਗਈ ਸੀ, ਪਾਣੀ ਗਰਮ ਹੋ ਗਿਆ ਸੀ ਅਤੇ ਮੈਂ ਅੱਜ ਧੋਤਾ ਸੀ ਸਿਰ, ਹੈਡ ਵਾਸ਼ ਕੀਤਾ ਸੀ। ਬਸ ਮੈਂ ਕਰਕੇ ਆਪਦਾ ਨਹਾ ਧੋ ਕੇ ਫਿਰ ਮੈਂ ਲਾਈ ਜੋਤ ਬੱਤੀ ਅਤੇ ਇੰਨੇ ਰਿਸ਼ੂ ਤਿਆਰ ਹੋ ਗਿਆ ਸੀ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ, ਜਲ ਵਗੈਰਾ ਪਾ ਲਿਆ ਸੀ ਮੈਂ ਡੋਲੂ ਦੇ ਵਿੱਚ। ਅਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਆਪਦਾ ਹੈ ਨਾ ਸਾਰੇ ਕੱਪੜਾ ਵਗੈਰਾ ਫੇਰਤਾ ਸੀ ਸਲਫ 'ਤੇ, ਕਿਉਂਕਿ ਪਾਣੀ ਪਾਣੀ ਹੋਇਆ ਪਿਆ ਸੀ, ਪਾਣੀ ਭਰਿਆ ਸੀ ਇੱਕ ਤਾਂ, ਅਤੇ ਦੂਸਰਾ ਫਿਰ ਮੈਂ ਡੋਲੂ ਦੇ ਵਿੱਚ ਵੀ ਜਲ ਵਗੈਰਾ ਪਾਇਆ ਸੀ। ਅਤੇ ਫਿਰ ਮਾੜਾ ਮੋਟਾ ਹੈ ਨਾ ਵੀ ਡੋਲੀ ਜਾਂਦਾ ਪਾਣੀ, ਫਿਰ ਇਸ ਕਰਕੇ ਮੈਂ ਨਾ ਸਾਰੇ ਕੱਪੜਾ ਫੇਰਤਾ ਸੀ। ਅਤੇ ਇੱਥੇ ਫਿਰ ਮੈਂ ਹੈ ਨਾ ਬਸ ਜਲ ਪਾ ਕੇ ਉਹ ਤੋਂ ਬਾਅਦ ਫਿਰ ਮੈਂ ਚਲੀ ਗਈ ਸੀ ਮੰਦਰ। ਅਤੇ ਮੰਦਰੋਂ ਆ ਕੇ ਫਿਰ ਮੈਂ ਲੱਗ ਗਈ ਸੀ ਇੱਥੇ ਨਾਸ਼ਤਾ ਬਣਾਉਣ। ਅਤੇ ਨਾਸ਼ਤਾ ਬਣਾਉਣ ਲੱਗ ਗਈ ਸੀ ਮੈਂ ਇੱਥੇ ਫਟਾਫਟ। ਨਾਸ਼ਤੇ ਦੇ ਵਿੱਚ ਬਸ ਅੱਜ ਕੁਛ ਵੀ ਨਹੀਂ ਸੀ, ਸਿੰਪਲ ਹੀ ਸੀ। ਅਤੇ ਇੱਥੇ ਬਸ ਫਿਰ ਮੈਂ ਨਾਸ਼ਤਾ ਲੱਗ ਗਈ ਸੀ ਬਣਾਉਣ। ਨਾਸ਼ਤਾ ਬਣਾਉਣ ਕੇ ਅਤੇ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਨਾਸ਼ਤਾ ਪਾ ਲਾ। ਬਸ ਨਾਸ਼ਤੇ ਦੇ ਵਿੱਚ ਸਬਜ਼ੀ ਸੀ ਗਾਜਰਾਂ ਆਲੂ ਦੀ ਰਾਤ ਵਾਲੀ। ਅਤੇ ਬਸ ਮੈਂ ਇਹਨਾਂ ਨੂੰ ਕਿਹਾ ਵੀ ਉਹੀ ਰੋਟੀ ਦੇ ਉੱਪਰ ਰੱਖ ਕੇ, ਚਾਹ ਸੀ, ਅਤੇ ਮੈਂ ਕਿਹਾ ਇਹੀ ਵੀ ਖਾ ਲਓ। ਅਤੇ ਰਿਸ਼ੂ ਆਲੂ ਵਾਲੇ ਪਰੌਂਠੇ ਮੰਗਦਾ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਦੁਪਹਿਰੇ ਬਣਾ ਲਾਂਗੇ, ਕਿਉਂਕਿ ਨਾ ਅਸੀਂ ਮੰਦਰ ਗਏ, ਮੰਦਰ ਆਉਣ 'ਚ ਟਾਈਮ ਲੱਗ ਗਿਆ, ਫਿਰ ਆਲੂ ਨਹੀਂ ਉਬਲੇ ਸੀ ਇੱਕ ਤਾਂ, ਅਤੇ ਦੂਸਰਾ ਆਟਾ ਵਗੈਰਾ ਵੀ ਗੁੰਨਣ ਵਾਲਾ ਸੀ, ਥੋੜ੍ਹਾ ਹੀ ਸੀ ਆਟਾ। ਅਤੇ ਫਿਰ ਮੈਂ ਕਿਹਾ ਵੀ ਦੁਪਹਿਰੇ ਬਣਾ ਲਾਂਗੇ। ਅਤੇ ਬਸ ਜੀ ਫਿਰ ਮੈਂ ਇੱਥੇ ਆਪਦਾ ਨਾਸ਼ਤਾ ਪਾਣੀ ਬਣਾ ਕੇ ਖਾ ਕੇ ਉਹ ਤੋਂ ਬਾਅਦ ਫਿਰ ਮੈਂ ਮਸ਼ੀਨ ਲਾਤੀ ਸੀ। ਮਸ਼ੀਨ ਲਾ ਕੇ ਅਤੇ ਫਿਰ ਨਾਲ ਨਾਲ ਮੈਂ ਕੱਪੜੇ ਵੀ ਵਾਸ਼ ਕਰੀ ਜਾਂਦੀ ਸੀ। ਅਤੇ ਉੱਧਰ ਮੈਂ ਹੈ ਨਾ ਇੱਧਰ ਆ ਗਈ ਸੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਬਸ ਮੈਂ ਕੁੱਕਰ ਦੇ ਵਿੱਚੋਂ ਸਬਜ਼ੀ ਕੱਢ ਦੂੰਗੀ। ਅਤੇ ਕੋਲੀ ਕੁ ਸੀ ਸਬਜ਼ੀ, ਬਾਹਲੀ ਨਹੀਂ ਸੀ। ਬਸ ਮੈਂ ਉਹਨੂੰ ਕੱਢ ਕੇ ਅਤੇ ਫਿਰ ਮੈਂ ਇੱਥੇ ਚੰਗੀ ਤਰ੍ਹਾਂ ਹੈ ਨਾ ਕੁੱਕਰ ਨੂੰ ਧੋ ਕੇ ਅਤੇ ਬਸ ਫਿਰ ਮੈਂ ਇੱਥੇ ਭਾਂਡੇ ਧੋਣ ਲੱਗ ਜੂੰਗੀ ਫਟਾਫਟ।
ਅਤੇ ਬਸ ਜੀ ਭਾਂਡੇ ਮੈਂ ਧੋ ਲਏ ਸੀ ਸਾਰੇ ਅਤੇ ਮਾਂਜ ਕੇ ਭਾਂਡੇ ਮੈਂ ਟੋਕਰਾ ਭਰਤਾ ਸਾਰਾ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਗੈਸ ਵਗੈਰਾ ਸਾਫ਼ ਕਰਨ ਅਤੇ ਗੈਸ ਸਾਫ਼ ਕਰ ਦੂੰਗੀ, ਸਲਫ ਵਗੈਰਾ ਸਾਫ਼ ਕਰ ਦੂੰ ਅਤੇ ਜਿਹੜੇ ਘਿਓ ਚਾਹ ਵਾਲੇ ਡੱਬੇ ਉਹ ਸਾਫ਼ ਕਰ ਦੂੰਗੀ। ਅਤੇ ਇੱਥੇ ਜੀ ਫਿਰ ਮੈਂ ਹੈ ਨਾ ਰਸੋਈ 'ਚ ਸਲਫ ਵਗੈਰਾ ਸਾਫ਼ ਕਰਤੀ ਅਤੇ ਗੈਸ ਵੀ ਕਰਤਾ ਸੀ ਅਤੇ ਭਾਂਡੇ ਮੈਂ ਧੋ ਕੇ ਰੱਖਤੇ ਅਤੇ ਤਵਾ ਵਗੈਰਾ ਸਾਰਾ ਕੁਛ ਸਾਫ਼ ਕਰਕੇ ਅਤੇ ਬਸ ਇੱਥੇ ਫਿਰ ਮੈਂ ਸਾਰਾ ਕਰ ਦੂੰਗੀ ਰਸੋਈ ਕਲੀਨ। ਉਹ ਤੋਂ ਬਾਅਦ ਫਿਰ ਇੱਥੇ ਮੈਂ ਲੱਗ ਗਈ ਸੀ, ਆਹ ਲੜੀਆਂ ਲਾਈਆਂ ਸੀ ਆਪਾਂ ਦੀਵਾਲੀ 'ਤੇ, ਅਤੇ ਫਿਰ ਮੈਂ ਇਹ ਲਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਲਾ ਦਾਂ। ਅਤੇ ਤੁਸੀਂ ਦੋਵੇਂ ਦੇਖ ਰਹੇ ਹੋ ਮੌਸਮ ਹੈ ਨਾ ਵੀ ਥੋੜ੍ਹਾ ਜਿਹਾ ਉਹ ਹੋਇਆ ਪਿਆ ਵੀ ਧੁੰਦਲਾ ਜਿਹਾ ਹੈ ਨਾ, ਅਤੇ ਥੋੜ੍ਹਾ ਜਿਹਾ ਮੋਬਾਇਲ ਦਾ ਵੀ ਆ ਅਤੇ ਥੋੜ੍ਹਾ ਜਿਹਾ ਹੈ ਨਾ ਵੀ ਧੁੱਪ ਵੀ ਅੱਜ ਮੱਧਮ ਜਿਹੀ ਸੀ। ਅਤੇ ਇਹ ਫਿਰ ਮੈਂ ਲਾਤੀਆਂ ਸੀ ਸਾਰੀਆਂ ਲੜੀਆਂ ਲਾ ਕੇ। ਅਤੇ ਉੱਦੋਂ ਬਾਅਦ ਫਿਰ ਇੱਥੇ ਹੋ ਗਿਆ ਸੀ ਜੀ ਹੈ ਨਾ ਟਾਈਮ 11 ਕੁ ਵਜੇ ਦਾ ਟਾਈਮ ਸੀ। ਇੱਥੇ ਮੈਂ ਨਾ ਧੋਣ ਲੱਗ ਗਈ ਸੀ ਆਲੂ, ਅਤੇ ਆਲੂ ਮਿੱਟੀ ਜਿਹੇ ਵਾਲੇ ਸੀ ਅਤੇ ਮੈਂ ਕਿਹਾ ਚੱਲ ਧੋ ਦਾਂ ਇਹਨੂੰ ਚੰਗੀ ਤਰ੍ਹਾਂ ਆਲੂਆਂ ਨੂੰ। ਅਤੇ ਮੈਂ ਹਾਫ ਕਰ ਲਏ ਸੀ ਆਲੂ ਸਾਰੇ, ਅਤੇ ਕਿਉਂਕਿ ਨਾ ਰਿੱਝਦੇ ਜਿਹੇ ਨਹੀਂ ਹੈਗੇ ਆਲੂ, ਅਤੇ ਵਾਈਟ ਕਲਰ ਦੇ ਸੀ ਆਲੂ, ਵੈਸੇ ਲਾਲ ਨਹੀਂ ਸੀ। ਅਤੇ ਮੈਂ ਵੱਡੇ ਵਾਲੇ ਸੀ, ਫਿਰ ਮੈਂ ਵਿੱਚੋਂ ਕੱਟ ਤੇ ਵੀ ਦੋ ਦੋ ਕਰਤੇ ਇੱਕ ਦੇ, ਅਤੇ ਮੈਂ ਕਿਹਾ ਚੱਲ ਧੋ ਕੇ ਰੱਖਦਾ, ਫਿਰ ਆਪਾਂ ਆਲੂ ਉਬਲਣੇ ਧਰ ਦਾਂਗੇ। ਅਤੇ ਇੱਥੇ ਮੈਂ ਉਹੀ ਧੋ ਰਹੀ ਸੀ। ਮੈਂ ਕਿਹਾ ਚੱਲ ਆਲੂ ਫਿਰ ਮੈਂ ਧੋ ਕੇ ਚੰਗੀ ਤਰ੍ਹਾਂ ਛਾਲਣੀ ਦੇ ਵਿੱਚ ਪਾ ਕੇ ਰੱਖਤੇ ਸੀ। ਉਹ ਤੋਂ ਬਾਅਦ ਫਿਰ ਇੱਥੇ ਹੋ ਗਿਆ ਸੀ ਜੀ ਟਾਈਮ ਦੁਪਹਿਰ ਦਾ, ਅਤੇ ਮੈਂ ਨਾ ਇੱਥੇ ਆਲੂ ਹੈ ਨਾ ਉਬਾਲ ਤਾਂ ਲਏ ਅਤੇ ਮੈਂ ਦੋ ਸੀਟੀਆਂ ਲਵਾਈਆਂ ਅਤੇ ਮੈਂ ਕਿਹਾ ਚੱਲ ਵੀ ਆਲੂ ਸਹੀ ਹੋਣਗੇ, ਅਤੇ ਬਾਹਲੇ ਹੈ ਨਾ ਇਹ ਉਹ ਹੋ ਗਏ ਢਿੱਲੇ ਜਿਹੇ ਅਤੇ ਗੋਹਾ ਜਿਹਾ ਹੀ ਬਣ ਗਿਆ ਆਲੂਆਂ ਦਾ ਜਦੋਂ ਰੋਟੀ ਲਾਹੁਣ ਲੱਗੇ ਹੈ ਨਾ, ਅਤੇ ਪਾਣੀ ਜਿਹਾ ਨਿਕਲੀ ਜਾਵੇ, ਪਤਾ ਨਹੀਂ ਆਲੂ ਖਰਾਬ ਸੀ ਕਿ ਸੀਟੀਆਂ ਵੱਧ ਲੱਗ ਗਈ। ਸੀਟੀਆਂ ਤਾਂ ਮੈਂ ਦੋ ਹੀ ਲਵਾਈਆਂ ਸੀ ਅਤੇ ਅੱਗੇ ਵੀ ਮੈਂ ਵਾਈਟ ਆਲੂਆਂ ਦੀ ਰੋਟੀ ਬਣਾਉਂਦੀ ਹਾਂ, ਇੱਕ ਵਾਰ ਮੈਂ ਬਣਾਈ ਸੀ ਅਤੇ ਦੋ ਸੀਟੀਆਂ ਲਵਾਈਆਂ, ਦੋ ਦੀਆਂ ਵੀ ਤਿੰਨ ਹੀ ਲਵਾਤੀਆਂ ਸੀ, ਪਰ ਉਹ ਇੰਨੇ ਹਾਰਡ ਆਲੂ ਸੀ ਨਾ ਵੀ ਰੋਟੀ ਨਹੀਂ ਬਣਦੀ ਸੀ ਚੰਗੀ ਤਰ੍ਹਾਂ। ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਕੁੰਡੇ ਦੇ ਵਿੱਚ ਵੀ ਕੁੱਟਿਆ, ਫਿਰ ਕੱਦੂਕਸ ਕੀਤਾ, ਫਿਰ ਆ ਕੇ ਬਣੀ ਆ। ਅਤੇ ਇਹ ਮੈਂ ਦੋ ਸੀਟੀਆਂ ਲਵਾਈਆਂ, ਮੈਂ ਕਿਹਾ ਚੱਲ ਦੋ ਨਾਲ ਵੀ ਹੈ ਨਾ ਇੰਨੇ ਵੀ ਹਾਰਡ ਨਹੀਂ ਹੋਣੇ, ਵੀ ਠੀਕ ਜਿਹੇ ਹੋ ਜਾਣਗੇ, ਅਤੇ ਇਹਦਾ ਜ਼ਿਆਦਾ ਲੇਸ ਜਿਹੀ ਬਣ ਗਈ ਸੀ। ਅਤੇ ਫਿਰ ਮੈਂ ਨਾ ਇੱਕ ਰੋਟੀ ਤਾਂ ਬਣੀ ਨਹੀਂ ਮੈਥੋਂ, ਫਿਰ ਨਿਕਲਦੇ ਸੀ ਆਲੂ, ਫਿਰ ਮੈਂ ਡਬਲ ਰੋਟੀ ਕਰਕੇ ਬਣਾਏ, ਫਿਰ ਜਾ ਕੇ ਬਣੀਆਂ ਰੋਟੀਆਂ। ਅਤੇ ਵੀ ਜ਼ਿਆਦਾ ਹੈ ਨਾ ਉਹ ਹੋ ਗਈ ਦਿੱਕਤ ਬਹੁਤ ਹੈ ਨਾ, ਫਿਰ ਮੈਂ ਕਿਹਾ ਡਬਲ ਡਬਲ ਕਰਕੇ ਬਣਾ ਲੈਣੇ। ਫਿਰ ਮੈਂ ਛੋਟੇ ਛੋਟੇ ਪੇੜੇ ਲਏ, ਛੋਟੇ ਪੇੜੇ ਲੈ ਕੇ ਦੋ ਦੋ ਹੈ ਨਾ ਫਿਰ ਰੋਟੀਆਂ ਵੇਲ ਕੇ ਉਹਦੇ ਵਿੱਚ ਆਲੂ ਭਰ ਕੇ ਅਤੇ ਫਿਰ ਡਬਲ ਰੋਟੀ ਦੀ ਰੋਟੀ ਬਣਾਈ ਮੈਂ। ਅਤੇ ਮੈਂ ਕਿਹਾ ਵੀ ਐਂ ਲੋਟ ਆਉਣੇ ਆ, ਐਂ ਉੱਦਾਂ ਤਾਂ ਆਉਣੇ ਨਹੀਂ ਲੋਟ। ਅਤੇ ਬਸ ਫਿਰ ਮੈਂ ਆਈਂ ਰੋਟੀਆਂ ਲਾਈਆਂ, ਮੈਂ ਕਿਹਾ ਚੱਲ ਹੈ ਨਾ। ਅਤੇ ਇੱਥੇ ਰਿਸ਼ੂ ਗਿਆ ਹੋਇਆ ਸੀ ਸ਼ਹਿਰ ਅਤੇ ਹੈ ਨਾ ਆਪਦੇ ਦਾਦੇ ਨਾਲ, ਅਤੇ ਕਿਉਂਕਿ ਉਹ ਹੈ ਨਾ ਉਹਨਾਂ ਨੇ ਐਨਕ ਬਣਵਾਉਣੀ ਸੀ ਆਪਣੀ ਨਿਗਾਹ ਵਾਲੀ, ਅਤੇ ਉਹ ਚਲਿਆ ਗਿਆ ਸੀ ਤਿਆਰ ਹੋ ਕੇ। ਅਤੇ ਫਿਰ ਮੈਂ ਨਾ ਉਹਦੀ ਨਹੀਂ ਰੋਟੀ ਲਾਈ, ਮੈਂ ਅਤੇ ਸੁਨੇਹਾ ਦੀ ਆਪਦੀ ਰੋਟੀ ਲਾ ਲਈ ਸੀ। ਮੈਂ ਕਿਹਾ ਚੱਲ ਉਹ ਜਦੋਂ ਆਊਗਾ ਉਦੋਂ ਲਾ ਦਾਂਗੇ, ਕਿਉਂਕਿ ਇੱਕ ਤਾਂ ਆਲੂ ਹੈ ਨਾ ਥੋੜ੍ਹੇ ਜਿਹੇ ਉਹ ਹੋਏ ਪਏ ਸੀ, ਲੇਸ ਜਿਹੀ ਬਣੀ ਪਈ ਸੀ, ਅਤੇ ਦੂਸਰਾ ਫਿਰ ਮੈਂ ਕਿਹਾ ਗਰਮੀ ਵਧੀਆ ਲੱਗਦੀ ਆਲੂ ਵਾਲੀ ਰੋਟੀ ਅਤੇ ਵੀ ਠੰਡੀਆਂ ਤਾਂ ਹੋਰ ਹੀ ਹੋ ਜਾਂਦੀਆਂ। ਅਤੇ ਮੈਂ ਕਿਹਾ ਚੱਲ ਜਦੋਂ ਆਊਗਾ ਉਦੋਂ ਲਾ ਦੂੰਗੀ, ਅਤੇ ਮੈਂ ਇਸ ਕਰਕੇ ਫਿਰ ਮੈਂ ਲਾਈ ਨਹੀਂ। ਮੈਂ ਅਤੇ ਸੁਨਿਆ ਨੇ ਲਾ ਲਈ ਸੀ। ਫਿਰ ਇਹ ਕਹਿੰਦੀ ਮੈਂ ਦਹੀਂ ਨਾਲ ਖਾਣੀ, ਫਿਰ ਮੈਂ ਦਹੀਂ ਲੈਣ ਗਈ, ਸਾਡੇ ਇੱਥੇ ਦੁਕਾਨ ਆ ਕਰਿਆਨੇ ਦੀ ਕੋਲ ਹੀ, ਅਤੇ ਪਰ ਹੈ ਨਾ ਅਤੇ ਉੱਥੇ ਦਹੀਂ ਨਹੀਂ ਮਿਲੀ ਫਿਰ ਮੈਨੂੰ। ਅਤੇ ਇੱਥੇ ਕਰਦੇ ਹਾਂ ਆਪਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮਿਲਾਂਗੇ ਕੱਲ੍ਹ ਨਵੇਂ ਵਲੋਗ ਦੇ ਵਿੱਚ। ਧੰਨਵਾਦ ਜੀ।